ਜਲੰਧਰ ਦੇ ਵਿੱਚ ਸ਼ਾਮ ਪੈਂਦੇ ਹੀ ਗੋਲੀ ਚੱਲੀ ਹੈ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੋਈ ਹੈ। ਦੱਸਦੇ ਕਿ ਗੋਲੀ ਚੱਲਣ ਦਾ ਕਾਰਨ ਇਹ ਹੈ ਕਿ ਬੰਦਾ ਘਰ ਦੇ ਬਾਹਰ ਬਹਿ ਕੇ ਆਪਣੀ ਜਿਹੜੀ ਦਨਾਲੀ ਹੈ ਜਾਂ ਰਫਲ ਹੈ, ਉਹ ਸਾਫ਼ ਕਰ ਰਿਹਾ ਸੀਗਾ। ਹਾਲੇ ਤੱਕ ਪੁਸ਼ਟੀ ਨਹੀਂ ਹੋਈ ਹੈ ਕਿ ਕਿਹੜਾ ਉਹਦੇ ਕੋਲ ਅਸਲਾ ਸੀਗਾ ਤੇ ਦੱਸਦੇ ਕਿ ਬੰਦੇ ਦੀ ਮੌਤ ਹੋ ਗਈ ਹੋਈ ਹੈ। ਮੌਕੇ ਤੇ ਹੀ ਉਸਦੇ ਪਰਿਵਾਰਕ ਮੈਂਬਰ ਨੇ ਇਹ ਸੂਚਨਾ ਦਿੱਤੀ।
ਕੀ ਆਪਣਾ?
ਮੇਰਾ ਨਾਮ ਮੁਕੇਸ਼।
ਸਰ, ਕੀ ਹੋਇਆ ਕੀ ਹੈ ਜੀ?
ਬਸ ਵੈਸੇ ਆਪਣਾ ਹਥਿਆਰ ਇਹਨਾਂ ਨੇ ਅਸਲਾ ਸੀ ਨਾ ਉਹਨਾਂ ਕੋਲ ਆਪਣਾ ਸੀ, ਉਹ ਸਾਫ਼ ਕਰਦੇ ਪਏ ਸੀ।
ਹੂੰ। ਕੀ ਕੀ ਨਾਂ ਕੀ ਫਾਦਰ ਦਾ?
ਹਰੀਸ਼ ਕੁਮਾਰ।
ਠੀਕ, ਅ, ਮਤਲਬ ਕਿ ਕੀ ਹੋਇਆ ਕੀ, ਕੁਝ ਪਤਾ ਲੱਗਾ ਸੀ ਜੀ?
ਉਹ ਵੈਸੇ ਹੀ ਉਹਨਾਂ ਨੂੰ ਸ਼ੌਂਕ ਹੈ ਕਿ ਆਪਣੇ ਆਪਣੇ ਸਾਫ ਸਫਾਈ ਕਰਨ ਦਾ, ਤੇ ਉਹ ਆਪਣਾ ਅਸਲਾ ਸੀ ਤੇ ਉਹ ਸਾਫ਼ ਕਰਦੇ ਪਏ ਸੀ ਬੈਠੇ।
ਗੱਲ ਮੇਰੇ ਵੱਲ ਹੂੰ।
ਕਿੰਨੀ ਉਮਰ ਕਿੰਨੀ ਸੀ ਸਰ ਇਹਨਾਂ ਦੀ?
ਬਹੱਤਰ।
ਤੇ ਲਾਇਸੈਂਸ ਜਿਹੜਾ ਸੀ ਇਹਨਾਂ ਆਪਣੇ ਨਾਂ ਦਾ ਸੀਗਾ ਲਾਇਸੈਂਸੀ?
ਲਾਇਸੈਂਸ ਉਹਨਾਂ ਨੇ ਆਪਣੇ ਲਾਇਸੈਂਸੀ ਕਰ ਹਾਂਜੀ ਹਾਂਜੀ।
ਨਹੀਂ, ਪੁਰਾਣੀ ਪੁਰਾਣੀ ਰਿਵੋਲਵਰ ਸੀ ਸਰ ਉਹ ਕੀ ਦੋਨਾਲੀ ਸੀਗੀ ਉਹ?
ਹਾਂ, ਪੁਰਾ- ਨਹੀਂ ਨਹੀਂ, ਪੁਰਾਣੀ ਨਹੀਂ ਸੀ ਹੈਗੀ, ਯਾਨੀ ਕਿ ਹੋ ਗਏ ਪੰਜ ਸੱਤ ਸਾਲ ਹੋ ਗਏ ਆ।
ਹਾਂ। ਠੀਕ ਹੈ, ਮਤਲਬ ਜਾਮ ਹੋ ਗਈ ਸੀ।
ਹਾਂ, ਉਹ ਬਿਮਾਰ ਸੀ, ਦੁਨਾਲੀ ਸੀ ਤੇ ਬਿਮਾਰ ਸੀ, ਦੋ ਤਿੰਨ ਮਹੀਨੇ ਹੋ ਗਏ ਸਾਫ਼ ਨਹੀਂ ਕੀਤੀ ਹੈਗੀ ਸੀ।
ਦੋਨਾਲੀ ਸੀ ਉਹ? ਅੱਛਾ। ਅੱਛਾ।
ਤੇ ਉਹ ਦੀਵਾਲੀ ਤੋਂ ਬਾਅਦ ਕਹਿੰਦੇ ਮੈਂ ਬੈਠੇ ਹੁਣ, ਕਹਿੰਦੇ ਕਹਿੰਦੇ ਮੈਂ ਸਾਫ਼ ਕਰ ਲਾਂ, ਤੇ ਬਸ ਉਹ ਮਹੱਲੇ ਵਾਲੇ ਸਾਰੇ ਬੈਠੇ ਸੀ ਕੋਲ, ਤੇ ਉਹ ਬਸ ਲੋਡਿੰਗ ਸੀ, ਉਹ ਵਿੱਚੋਂ ਜਾਮ ਹੋ ਗਈ ਤੇ ਆਪਣੇ ਆਪ ਹੀ।
ਹੂੰ। ਅੱਛਾ। ਹੂੰ।
ਤੇ ਪੂਰਾ ਨਾਮ ਕੀ ਸਰ ਇਹਨਾਂ ਦਾ?
ਇਹਨਾਂ ਨੇ ਚੈੱਕ ਨਹੀਂ ਕੀਤਾ ਸੀ ਕਿ ਲੋਡ ਹੈਗਾ ਕਿ ਨਹੀਂ ਹੈਗਾ?
ਹਰੀਸ਼ ਕੁਮਾਰ। ਉਹ ਚੈੱਕ ਹੀ ਕਰਦੇ ਪਏ ਸੀ ਨਾ।
ਅੱਛਾ ਅੱਛਾ ਅੱਛਾ, ਕ- ਇਕੱਲੇ ਹੀ ਬੈਠੇ ਸੀ ਬਸ?
ਤੇ ਇਹ ਘਟਨਾ ਕਿਹੜੀ ਜਗ੍ਹਾ ਤੇ ਹੋਈ ਹੈ ਸਰ?
ਆ ਉਹਨੇ ਨਾਲ ਹੋਰ ਇਹ ਅਮਨ ਐਨਕਲੇਵ ਹੈਗੀ ਕਲੋਨੀ, ਕੋਟ ਸਿੰਘ ਰੋਡ ਤੇ।
ਹਾਊਸ ਨੰਬਰ ਕਿੰਨਾ ਸਰ?
ਤੇ ਹਾਊਸ ਨੰਬਰ ਪੰਦਰਾਂ ਜੀ।
ਠੀਕ ਹੈ।
ਸਰ, ਕੀ ਸੂਚਨਾ ਕੀ ਆਈ ਸੀ ਜਿਹੜੀ ਇੱਥੇ ਗੋਲੀ ਦੇ ਇੱਕ ਮਾਮਲਾ ਸਾਹਮਣੇ ਆਇਆ?
ਹਾਂਜੀ, ਇਹ ਜੀ ਇੱਕ ਕਰਨ ਐਨਕਲੇਵ ਹੈਗਾ ਕਾਲਾ ਸਿੰਘਾਂ ਰੋਡ ਤੇ, ਭਾਰੋ ਕੈਂਪ ਦੇ ਏਰੀਆ ਦੇ ਵਿੱਚ ਏਰੀਆ ਹੈ।
ਜੀ। ਜੀ।
ਇੱਥੇ ਇਨਫੋਰਮੇਸ਼ਨ ਆਈ ਸੀ ਕਿ ਕਿਸੇ ਦੀ ਗਨ ਸ਼ਾਟ ਨਾਲ ਡੈਥ ਹੋਈ ਹੈ। ਮੌਕੇ ਤੇ ਵੈਰੀਫਾਈ ਕੀਤਾ, ਇਹ ਹਰੀਸ਼ ਕੁਮਾਰ ਜੀ ਹੈਗੇ ਨੇ, ਬਹੱਤਰ ਇਅਰਸ ਏਜ ਨੇ।
ਹੂੰ। ਜੀ।
ਇਹ ਆਪਣੇ ਇਹਨਾਂ ਦੇ ਮੁਤਾਬਕ ਜਿਹੜਾ ਕਿ ਅ, ਜਿਹੜੀ ਰਾਈਫਲ ਹੈਗੀ ਹੈ ਬਾਰਾਂ ਬੋਰ, ਉਹਨੂੰ ਸਾਫ਼ ਕਰਨ ਲਈ ਜਿਹੜਾ ਲੈ ਕੇ ਆਏ ਸੀਗੇ ਬਾਹਰ, ਆਪਣੇ ਘਰ ਦੇ ਬਾਹਰ ਹੀ ਬੈਠੇ ਸੀਗੇ।
ਹੂੰ। ਜੀ।
ਸਾਫ਼ ਕਰਨ ਦੇ ਦੌਰਾਨ ਹੀ ਉਹਦੇ ਵਿੱਚੋਂ ਗਲਤੀ ਨਾਲ ਜਿਹੜਾ ਫਾਇਰ ਹੋ ਗਿਆ।
ਤੇ ਸਰ, ਜਿਹੜੀ ਬਾਰਾਂ ਬੋਰ ਦੁਨਾਲੀ ਦੱਸੀ, ਉਹ ਕੋਈ ਜਾਮ ਜੂਮ ਸੀ ਜਾਂ ਕੁਛ ਇੱਦਾਂ ਜਿਹੜੀ ਚੱਲ ਗਈ?
ਇਹਦੇ ਤੇ ਬਾਅਦ ਵਿੱਚ ਵੈਰੀਫਾਈ ਇਹਨੂੰ ਜਿਹੜਾ ਟੈਕਨੀਕਲੀ ਚੈੱਕ ਕਰਨ ਤੇ ਪਤਾ ਲੱਗੇਗਾ ਜੀ ਕੀ ਹੈਗਾ।
ਹੂੰ।
ਇਹ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਜਿਹੜਾ ਆ ਉਹਨੂੰ ਸਾਫ਼ ਕਰ ਰਹੇ ਸੀਗੇ ਤੇ ਉਹਦੇ ਦੌਰਾਨ ਹੀ ਜਿਹੜਾ ਫਾਇਰ ਹੋ ਗਿਆ।
ਇਕੱਲੇ ਹੀ ਸੀਗੇ ਬਾਹਰ ਬੈਠੇ ਕਿ ਨਾਲ ਕੋਈ ਬੈਠਾ ਹੈ?
ਹਾਂ, ਇਹਨਾਂ ਦੇ ਮੁਤਾਬਕ ਜਿਹੜਾ ਕਿ ਥੱਲੇ ਇੱਥੇ ਬੈਠੇ ਸੀਗੇ ਸਾਫ਼।
ਜੀ, ਕੀ ਕਾਰਵਾਈ ਕੀਤੀ ਜਾਈ ਸਰ ਇਸ ਤੋਂ ਬਾਅਦ?
ਇਹਦੇ ਦੀ ਸਟੇਟਮੈਂਟ ਲਈ ਜਾ ਰਹੀ ਹੈ, ਡੈੱਡ ਬੋਡੀ ਨੂੰ ਸ਼ਿਫਟ ਕਰਵਾਤਾ, ਉਹਦੇ ਅਕੋਰਡਿੰਗਲੀ ਕਾਰਵਾਈ।
ਕੀ ਸੂਚਨਾ ਕੀ ਆਈ ਸੀਗੀ?
ਸਾਨੂੰ ਇੱਕ ਫੋਨ ਆਇਆ ਸੀਗਾ, ਰਿਸੀਵ ਹੋਇਆ ਸੀ ਵੀ ਇੱਕ ਵਿਅਕਤੀ ਹੈ ਜੋ ਅਸਲਾ ਸਾਫ਼ ਕਰਦੇ ਉਹਦੇ ਅਚਾਨਕ ਗੋਲੀ ਲੱਗ ਗਈ।
ਹੂੰ।
ਮੈਂ ਹੁਣ ਮੌਕੇ ਤੇ ਆਇਆ।
ਹੂੰ।
ਮੈਂ ਜਦੋਂ ਮੌਕੇ ਦੇਖਿਆ ਤਾਂ ਉਹਦੀ ਡੈਥ ਹੋ ਚੁੱਕੀ ਸੀ।
ਇਹ ਕੀ ਨਾਂ ਕੀ ਹੈ ਵਿਅਕਤੀ ਦਾ?
ਉਹਨਾਂ ਦਾ ਹਰੀਸ਼ ਕੁਮਾਰ ਸਾਨੂੰ ਜੀਵਨ ਮੱਲ ਤੇ ਅਮਨ ਇਨਕਲੇਵ, ਕਾਲਾ ਸਿੰਘ ਰੋਡ,
ਜੀ।
ਸਰ, ਇਹ ਉਮਰ ਕਿੰਨੀ ਹੈ ਜੀ ਵਿਅਕਤੀ ਦੀ?
ਜਲੰਧਰ। ਇਹਨਾਂ ਦਾ ਬਹੱਤਰ ਦਾ।
ਠੀਕ ਹੈ, ਤੇ ਲਾਇਸੈਂਸੀ ਸੀਗਾ ਅਸਲਾ ਭਾਜੀ ਆਪਣਾ?
ਹਾਂ, ਲਾਇਸੈਂਸੀ ਹੈ ਜੀ।
ਠੀਕ ਹੈ ਸਰ।